ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Maninder Thind. ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਅੱਜ ਦਾ ਟੌਪਿਕ ਹਰ ਵਾਰ ਦੀ ਤਰ੍ਹਾਂ ਬਹੁਤ ਸੋਹਣਾ ਪਰ ਥੋੜ੍ਹਾ ਜਿਹਾ ਡਿਫਰੈਂਟ ਆ। ਡਿਫਰੈਂਟ ਕਿਉਂ? ਮੈਨੂੰ ਪਰਸਨਲੀ ਇਸ ਟੌਪਿਕ ਦੇ ਬਾਰੇ ਬੋਲਣ 'ਚ ਇੱਕ ਤਰ੍ਹਾਂ ਦੀ ਬਹੁਤ ਐਕਸਾਈਟਮੈਂਟ, ਐਕਸਾਈਟਮੈਂਟ ਤੋਂ ਭਾਵ ਵੀ ਮੈਂ ਇਸ ਤੇ ਜ਼ਰੂਰ ਬੋਲਣਾ ਚਾਹੁੰਦਾ ਸੀ। ਉਹ ਕੀ ਸੀ? ਕੁਦਰਤ ਨਾਲ ਖਿਲਵਾੜ ਨਾ ਕਰੋ। ਕਿਹੜੇ ਤਰੀਕੇ ਨਾਲ ਕੁਦਰਤ ਨਾਲ ਖਿਲਵਾੜ ਹੋ ਰਹੀ ਆ? ਹੋ ਤਾਂ ਬਹੁਤ ਤਰੀਕੇ ਨਾਲ ਹੀ ਹੈ, ਪਰ ਮੈਂ ਸਿੰਪਲੀ ਮਤਲਬ ਬੋਲਣਾ ਚਾਹੁੰਦਾ। ਆਪਾਂ ਦਿਨੋਂ ਦਿਨ ਜਿਹੜੇ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ, ਆਪਣੇ ਸੂਬੇ 'ਚ ਦਰਖਤ ਨੇ, ਟਰੀ ਨੇ, ਬੂਟੇ ਨੇ, ਉਹ ਵੱਢਦੇ ਜਾ ਰਹੇ ਹਾਂ। ਖਾਸ ਤੌਰ 'ਤੇ ਆਪਣੇ ਪੰਜਾਬ 'ਚ, ਆਪਣੇ ਖੇਤਾਂ 'ਚ ਵੀ ਆਮ ਤੌਰ 'ਤੇ ਬਹੁਤ ਜ਼ਿਆਦੇ ਚੰਗੇ ਕਿਸਾਨ ਨੇ, ਬਹੁਤ ਜ਼ਿਆਦੇ ਚੰਗੇ ਇਨਸਾਨ ਨੇ ਜਿਹੜੇ ਬਹੁਤ ਬੂਟੇ ਲਾਉਂਦੇ ਨੇ। ਕੋਈ ਡੇਕ ਲਾਉਂਦਾ, ਕੋਈ ਬਕੈਣ ਲਾਉਂਦਾ, ਕੋਈ ਟਾਹਲੀ ਲਾਉਂਦਾ, ਕੋਈ ਸਫੈਦਾ ਲਾਉਂਦਾ, ਬਹੁਤ ਤਰ੍ਹਾਂ ਦੇ ਇੱਦਾਂ ਦੇ ਬੂਟੇ ਲਾਉਂਦੇ ਆ ਜਿਹੜੇ ਆਪਾਂ ਨੇ ਆਪਾਂ ਨੂੰ ਬਹੁਤ ਸੋਹਣੀ ਹਵਾ, ਆਕਸੀਜਨ, ਜਿਹਦੇ ਨਾਲ ਆਪਣੀ ਜਿਹੜੀ ਹਵਾ ਉਹ ਬਹੁਤ ਜ਼ਿਆਦਾ ਪਿਉਰੀਫਾਈ, ਚੰਗੀ, ਸਾਫ਼ ਸੁਥਰੀ ਮਿਲਦੀ ਆ। ਇਹਦਾ ਜਿਹੜਾ ਅੱਜ ਦਾ ਟੌਪਿਕ ਹੈ, ਇਹਦੇ ਬੋਲਣ ਦਾ ਮੇਨ ਕਾਰਨ ਇਹ ਆ ਵੀ ਮੈਂ ਜਦੋਂ ਦਾ ਵੀ ਕੈਨੇਡਾ 'ਚ ਆਇਆ, ਮੈਂ ਇੱਥੇ ਇੱਕ ਚੀਜ਼ ਨੋਟ ਕੀਤੀ ਆ ਵੀ ਇਹਨਾਂ ਨੇ ਜਿਹੜੀ ਇਹ ਕੁਦਰਤ ਆ ਉਹਨੂੰ ਬੜਾ ਤਰੀਕੇ ਨਾਲ, ਬੜਾ ਪਿਆਰ ਨਾਲ ਆਪਦੀ ਬੁੱਕਲ 'ਚ ਸਾਂਭ ਕੇ ਰੱਖਿਆ ਹੋਇਆ। ਉਹ ਕਿਵੇਂ? ਖਾਸ ਤੌਰ 'ਤੇ ਵੱਡੀ ਐਗਜ਼ਾਮਪਲ, ਵੱਡੀ ਉਦਾਹਰਨ ਮੈਂ ਇਹ ਚੀਜ਼ ਦੇਖੀ, ਇੱਥੇ ਆਪਾਂ ਕਿਤੇ ਵੀ ਜਾਂਦੇ ਹਾਂ ਕੈਨੇਡਾ 'ਚ, ਕਿਤੇ ਵੀ ਤੁਸੀਂ ਓਂਟਾਰੀਓ ਚਲੇ ਜਾਓ, ਮੋਸਟਲੀ ਬੀ ਸੀ 'ਚ ਇਹ ਚੀਜ਼ਾਂ ਨੋਰਮਲ ਨੇ। ਓਂਟਾਰੀਓ 'ਚ ਦਰਖਤ ਤਾਂ ਸਾਰੇ ਕਿਤੇ ਨੇ ਅਤੇ ਬਹੁਤ ਜ਼ਿਆਦਾ ਦਰਖਤ ਨੇ, ਬਹੁਤ ਜ਼ਿਆਦਾ ਟਰੀ ਨੇ, ਬਹੁਤ ਸੋਹਣਾ ਏਰੀਆ, ਬਹੁਤ ਖੁੱਲ੍ਹੀ, ਮਤਲਬ ਸਾਫ਼ ਸੁਥਰੀ ਹਵਾ, ਫਰੈਸ਼, ਬਹੁਤ ਪਿਓਰ। ਅਤੇ ਖਾਸ ਤੌਰ 'ਤੇ ਬੀ ਸੀ 'ਚ ਮੈਂ ਇਹ ਚੀਜ਼ ਦੇਖੀ ਆ ਵੀ ਇਹਨਾਂ ਨੇ ਕੁਦਰਤ ਨਾਲ ਬਿਲਕੁਲ ਖਿਲਵਾੜ ਨਹੀਂ ਕਰੀ। ਜਿੱਥੇ ਜਿਹੜੀ ਜ਼ਮੀਨ ਜਿਵੇਂ ਆ ਉਹਨੂੰ ਉਵੇਂ ਹੀ ਉਪਜਾਊ ਕਰਿਆ। ਜਿੱਥੇ ਜਿਹੜੀ ਸੜਕ, ਚਾਹੇ ਉਹ ਨੀਵੀਂ ਆ, ਚਾਹੇ ਉਹ ਉੱਚੀ ਆ, ਚਾਹੇ ਉਹ ਇੱਧਰ ਨੂੰ ਆ, ਚਾਹੇ ਉਹ ਉੱਧਰ ਨੂੰ ਆ, ਵਟਐਵਰ ਜਿੱਧਰ ਨੂੰ ਜਾਂਦੀ ਆ, ਕੋਈ ਉਹਦੇ 'ਚ ਉਹਨੂੰ ਪੱਟਿਆ ਨਹੀਂ, ਕੋਈ ਉੱਥੇ ਮਿੱਟੀ ਨਹੀਂ ਪਾਈ, ਕੋਈ ਚੀਜ਼ ਉੱਥੋਂ ਮਤਲਬ ਪੱਟ ਕੇ ਕਿਤੇ ਹੋਰ ਨਹੀਂ ਕਰੀ। ਪਹਿਲੀ ਗੱਲ ਤਾਂ ਦਰਖਤ ਟੂ ਮੱਚ ਦਰਖਤ ਨੇ, ਟੂ ਮੱਚ ਟਰੀਜ਼ ਨੇ, ਉਹਨਾਂ 'ਤੇ ਗਾਹਾਂ ਥੱਲੇ ਬੀ ਡਿੱਗ ਡਿੱਗ ਉਹ ਹੋਈ ਜਾਂਦੇ ਨੇ। ਬਹੁਤ ਸੋਹਣੀ ਚੀਜ਼ ਲੱਗੀ ਮੈਨੂੰ। ਆਪੇ ਹੀ ਸਾਫ਼ ਸੁਥਰੀ ਹਵਾ, ਹਵਾ ਬਹੁਤ ਪਿਓਰ, ਜਿਵੇਂ ਪਿਉਰੀਫਾਇਰ ਟਾਈਪ, ਸਾਹ ਲੈਣ 'ਚ ਕੋਈ ਤਕਲੀਫ ਨਹੀਂ। ਅਤੇ ਇਹ ਸੱਚ ਵੀ ਆ।
ਆਪਣੇ ਖਾਸ ਤੌਰ ਤੇ ਜਿਹੜੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੋਸਟਲੀ ਜਿਹੜੇ ਨੇ ਉਹ ਵੱਢਣ ਤੇ ਲੱਗੇ ਹੋਏ ਨੇ, ਬਸ ਆਹ ਵੀ ਵੱਢ ਦੋ, ਆਹ ਵੀ ਵੱਢ ਦੋ, ਖੇਤ ਚੋਂ ਵੀ ਵੱਢ ਦੋ, ਘਰ ਚੋਂ ਵੀ ਵੱਢ ਦੋ। ਪਰ ਜਦੋਂ ਧੁੱਪ ਆਉਂਦੀ ਆ ਫਿਰ ਥੱਲੇ ਉਹ ਹੋ ਬਹਿੰਦੇ ਨੇ ਵੀ ਛਾਂ ਹੇਠਾਂ ਹੋ ਜੀ, ਕਿਉਂਕਿ ਧੁੱਪ ਤੇ ਗਰਮੀ ਆਪਣੇ ਇੰਡੀਆ 'ਚ ਤਾਂ ਪਤਾ ਹੀ ਆ, ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ ਕਿੰਨੀ ਹੁੰਦੀ ਆ। ਪਰ ਇੱਥੇ ਇਹਨਾਂ ਨੇ ਬਹੁਤ ਕੁਦਰਤ ਨੂੰ ਪਿਆਰ ਨਾਲ, ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ, ਉਹਦੇ ਨਾਲ ਬਿਲਕੁਲ ਖਿਲਵਾੜ ਨਹੀਂ ਕੀਤੀ। ਸ਼ਾਇਦ ਤਾਂ ਹੀ ਹਵਾ ਜਿਹੜੀ ਬਹੁਤ ਸ਼ੁੱਧ ਆ, ਉਹਦਾ ਵੱਡਾ ਕਾਰਨ ਇਹੀ ਆ। ਤੁਸੀਂ ਜਿਹੜੇ ਇੱਥੇ ਰਹਿੰਦੇ ਨੇ ਜਾਂ ਜਿਨ੍ਹਾਂ ਨੇ ਆਉਣਾ ਜਾਂ ਜਿਹੜੇ ਅੱਗੇ, ਮੈਂ ਤਾਂ ਕਹਿੰਦਾ ਸਾਰੇ ਦੇਖਣੀ ਚੀਜ਼ ਆ ਕੇ ਤੁਸੀਂ ਦੇਖਿਓ ਵੀ ਬਹੁਤ ਜ਼ਿਆਦਾ ਕਈ ਵਾਰੀ ਆਪਾਂ ਗੱਡੀ ਲੈ ਕੇ ਜਾਂਦੇ ਹਾਂ ਵੀ ਐਂ ਹੋ ਜਾਂਦੀ ਹੈ ਗੱਡੀ, ਪਰ ਇਹਨਾਂ ਨੇ ਜਿੱਥੇ ਜਿਹੜੀ ਚੀਜ਼ ਜਿਵੇਂ ਉਵੇਂ ਸੜਕ ਬਣਾਤੀ, ਕੋਈ ਐਂ ਨਹੀਂ ਵੀ ਕੋਈ ਖੁਰਦ ਬੁਰਦ ਨਹੀਂ ਕੀਤੀ ਵੀ ਇੱਥੋਂ ਪੱਟ ਲਈ, ਉੱਥੋਂ ਪੱਟ ਲਈ, ਉੱਥੇ ਕਰਤਾ, ਕਿਉਂ ਉਹਨਾਂ ਨੂੰ ਪਤਾ ਵੀ ਸਾਰਾ ਕੁਛ ਹਿੱਲ ਜੂ। ਕੁਦਰਤ ਨਾਲ ਖਿਲਵਾੜ ਨਹੀਂ ਕਰਦੇ ਗੋਰੇ, ਕੁਦਰਤ ਨੂੰ ਬਹੁਤ ਪਿਆਰ ਕਰਦੇ ਆ। ਸੋ ਤੁਸੀਂ ਵੀ ਸਾਰੇ, ਮੇਰੀ ਸਾਰਿਆਂ ਨੂੰ ਬੇਨਤੀ ਆ, ਕੁਦਰਤ ਨਾਲ ਪਿਆਰ ਕਰੋ, ਕੁਦਰਤ ਨਾਲ ਖਿਲਵਾੜ ਨਾ ਕਰੋ। ਜਿਵੇਂ ਇਹਨਾਂ ਨੇ ਬੁੱਕਲ 'ਚ ਸਾਂਭ ਕੇ ਰੱਖਿਆ ਕੁਦਰਤ ਨੂੰ, ਆਪਾਂ ਵੀ ਬੁੱਕਲ ਸਾਂਭ ਕੇ ਰੱਖਿਆ ਤੇ ਕੁਦਰਤ ਫਿਰ ਆਪਾਂ ਨੂੰ ਵੀ ਬੁੱਕਲ 'ਚ ਸਾਂਭ ਕੇ ਰੱਖੂ। ਸੋ ਇਹੀ ਅੱਜ ਦਾ ਜਿਹੜਾ ਟੌਪਿਕ ਸੀ। ਸੋ ਜ਼ਰੂਰ ਇਸ ਚੀਜ਼ ਤੇ ਗੌਰ ਕਰਿਓ। ਸੋ ਵੱਧ ਤੋਂ ਵੱਧ ਦਰਖਤ ਲਾਓ, ਵੱਢੋ ਨਾ, ਬੂਟੇ ਲਾਓ ਜਿੰਨੇ ਵੀ ਲਾ ਸਕਦੇ ਆ। ਆਪਾਂ ਆਪਣਾ ਪੰਜਾਬ ਜਿਹੜਾ ਆਪਣਾ ਬਹੁਤ ਰੰਗਲਾ, ਇਹਨੂੰ ਹੋਰ ਰੰਗਲਾ ਬਣਾਉਣਾ। ਸੋ ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਮੈਂ ਤੁਹਾਡਾ ਆਪਣਾ Maninder Thind.